ਜਵਾਬ ਦੇ ਖਿਲਾਫ ਇਕੱਠੇ ਹੋਏ ਪੰਜਾਬ ਦੇ ਸਭ ਸਾਥ ਸੱਜਣੋ ਗੱਜ-ਬੱਜ ਕੇ ਫਤਿਹ ਦੀ ਝਾਂਕ ਪਾਈਏ ਵਾਹਿਗੁਰੂ ਜਿੱਤਾ ਖਾਲਸਾ ਵਾਹਿਗੁਰੂ ਜਿੱਤਿ ਫਤਿਹ ਅੱਜ ਕਦੇ ਸਮੇਂ ਤੋਂ ਪੰਜਾਬ ਦੇ ਜਮੇ ਸਭ ਹੋ ਗਏ ਜੇਨਾ ਮੁਕਲਾ ਨੇ ਜਿਵੇਂ ਸੀ ਦਸਰੇ ਦਵਾਂ ਵਿੱਚ ਭਿਆਰਾ ਪੰਜਾਬ ਦੇ ਨੌਜਵਾਨ ਕੋ ਕੋ ਕੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰੇ ਸਾਡੀਆਂ ਬੱਚੀਆਂ ਦੇ ਖਾਣਿਆਂ ਦੇ ਵਿੱਚ ਬਲਾਫਕਾਰ ਹੁੰਦੇ ਰਹੇ ਸਾਡੇ ਬੱਚੇ ਕੋਈ ਆਉਣਾ ਇਹ ਵਾਰੀ ਸਾਡੀ ਆਉਣੀ ਆ ਯਾਦ ਰੱਖਿਓ ਕਿਉਂ ਕਿ 390 ਦੇ ਦਾਅ ਦੇ ਅੱਗੇ ਜਿੰਨੇ ਕੋਈ ਇਹ ਸਾਰੇ ਅਜੋਟਿਆਂ ਨੂੰ ਮਾਰ ਰਹੇ ਨੇ ਉਹਨਾਂ ਦਾ ਨਾਮ ਕਮੈਂਡ ਕਰਕੇ ਰਸਵਾਤ ਕਰਕੇ ਰਾਸ਼ਟਰਪਤੀ ਦਮਾਂ ਦੇ ਭੇਜਿਆ ਕਰਦਾ ਹੈ ਕਿ ਇਹਨੂੰ ਰਾਸ਼ਟਰਪਤੀ ਰਾਖਾ ਜਾਵੇ ਕਿਉਂਕਿ ਸਭ ਤੋਂ ਵੱਧ ਸਬਕ ਮੁਹਰੇ ਪਾ ਰਹੇ ਹੈ। ਜੋ ਭਰਾਵਾਂ ਦੇ ਦੁਨੀਆਂ ਪੀੜੀ ਪੀੜਾ ਯੂਕੇ ਰੇਟ ਜਾ ਕੇ ਬਾਅਦ ਦੇ ਆਪਿਓ ਪ੍ਰਾਰਥਨਾ ਕਰ ਕੀਤੀ ਕਿ ਤੁਸੀਂ ਸਾਹਮਣੇ ਆਓ ਅਸੀਂ ਤੁਹਾਡੀ ਦਰਾਈ ਲਗਾ ਕੇ ਉਹ ਬਾਤ ਚੱਲੀ ਗਈ ਹੈ ਕਿ ਪੁੱਤ ਜਿਹੜਾ ਇਸ ਕੋਈ ਮੁੰਡਾ ਮੇਰੇ ਮਾਰਦਾ ਤੇਰੇ ਘਰ ਵਾਲੇ ਨੂੰ ਟੱਕ ਕੇ ਦੇਰ ਤੋਂ ਕਰਦਾ ਤੇ ਸਾਥੂ ਤੋਂ ਸੁਣਕਾਰ ਰਹੀ ਹੈ ਵੀ ਇਹ ਤੁਸੀਂ ਇਲਾਜ ਚੱਕੀ ਕਿਸੇ ਕੋਲ ਚੈਰੀ ਦੇ ਵਿੱਚ ਜਾਂ ਕਿਸੇ ਵੀ ਆਸ਼ਰਮ ਤੋਂ ਲੋਕਾਂ ਕੋਲ ਹੈ ਕਿ ਜਿਹੜਾ ਮੁੰਡਾ ਮੁੰਡਾ ਅੰਦਰ ਆ ਕੇ ਬਾਤ ਸੋ ਦੇਖੋ ਜੇ ਪੁਰਖ ਨੇ ਐਸਰੇ ਸਾਫ ਕਰਨਾ ਬੱਦੇ ਨਾਲ ਹੈ ਕਿੰਨਾ ਦਾ ਦਾਤ ਦਾ ਬਦ ਕਰ ਦੇਣਾ ਚਾਹੀਦਾ ਅੱਜ ਜਿਹੜੀ ਜਨੂਸ਼ਲੀ ਆ ਖਾਣ ਖਾਣ ਕਰਨੀ ਚਾਹੀਦੀ ਹੈ ਜਿੱਦਾਂ ਖਾਣ ਖਾਣ ਕਰਨਾ ਚਾਹੀਦਾ ਇਨਾਂ ਨੇ ਇਹ ਐਸਰੇ ਕਾਰਨਾ ਦਾ ਜੋ ਹਾਲੇ ਵੀ ਪੰਜਾਬ ਦੇ ਡਾਕਟਰਾਂ ਕੋਲ ਸੁੱਚੀ ਜਾਂਦੇ ਆ ਕਿ ਆਪਾਂ ਕਿਹਨਾਂ ਜੇਕਰ ਮੇਰੇ ਨਾਲ ਇਕੱਠਾ ਵਾਪਸ ਕੀ ਆ 28 ਤਰੀਕ ਨੂੰ ਆਹ ਸਾਰੇ ਤੋਂ ਬਾਅਦ ਆਇਆ ਐਤੋਂ ਦਾ ਕਸਤੀਆ ਵਾਲੇ ਦਾ ਧੱਕਿਆ ਹੋਇਆ ਸ਼ਰਾਬ ਨਾਲ ਤਹਾਂ ਤੱਕ ਵੀ ਗੱਲ ਪਚਾਉਂਦਾ ਉਲਟ ਸੁਣਦਾ ਵੀਰੇ ਪੁੱਤਾਂ ਕਰਦੀ ਕੀਤੀ ਧੱਕੇ ਚਾਹੀਤੀ ਸੀ ਦੇਖੇ ਆਪਣੇ ਬੋਸ ਨੂੰ ਵੀ ਕਹਿੰਦਾ ਕਿ ਚੱਕ ਲਿਓ ਇੱਥੇ ਜੋ ਕਰਨਾ ਸੀ ਤਾਂ ਰਾਤ ਨੂੰ 9 ਵਜੇ ਦਾ ਟਾਈਮ ਹੈ ਸਵੇਰੇ ਦੇ ਵਿੱਚ ਆਵੇ ਦਾ ਟਾਈਮ ਹੈ ਉਸ ਸਮਾਂ ਜਾ ਕੇ ਹਵਾਲਾ ਚ ਬੰਦ ਕਰਦੇ ਆ ਇਹ ਸਾਰਾ ਕੈਕਸ਼ਨ ਵਾਲਾ ਨਾਮ ਲੈ ਕੇ ਵੀ ਕੈਕਸ਼ਨਾਂ ਦੀ ਮਾਰਦਾ ਇਹ ਸੱਤ ਕੈਕਾਂ ਦੀ ਮਾਰਦਾ ਇਹ ਅਤਵਾਦੀ ਹੈ ਜੇ ਮਾਰਦਾ ਕਿਹੜਾ ਮੌਕਾ ਸਾਡੇ ਲੋਕ ਜੰਮ ਹੋ ਜਾਂਦੇ ਆਪਾਂ ਯਾਰ ਕੀ ਲੈਣਾ ਆਪਾਂ ਨੂੰ ਕੀ ਹੈ ਆਪਾਂ ਆਪਣਾ ਬਚਾ ਕਰ ਦੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਘਰਾਂ ਦੇ ਵਿੱਚ ਬੈਠੇ ਬਾਰਚੋਗੇ ਗੱਲਾਂ ਬੋਲਦਾ ਜ਼ਬਰ ਨਹੀਂ ਜਸਪ੍ਰੀਆ ਜਵਰਾ ਤੁਹਾਨੂੰ ਕਿਹਾ ਤੁਹਾਨੂੰ ਹੈ ਤਮਜੀਦ ਸਿੰਘ ਪੂਰ ਆਪ ਸਿਕਾ ਜਨਕ੍ਰਮਤੀ ਕਾਇਮ ਜੇਪਾਲ ਨੇ ਉਹਨਾਂ ਨੇ ਕਿਹਦੇ ਲਈ ਆਪਣੀ ਹੱਤੀਬੀ ਸੁਣਾਈ ਉਹਨੇ ਸਰਕਾਰ ਨੇ ਲਈ ਕਿਉਂਕਿ ਸਰਕਾਰ ਨੇ ਦੇ ਦੇਖਿਆ ਕਿੰਨੇ ਮੁੰਡੇ ਮਾਰ ਕੇ ਜਹਾਜ ਤੇ ਡੋੜ ਜਾਂ ਮਾਰ ਕੇ ਰਾਮਰੇ ਸਿਵਲਾ ਹਸਾਮ ਦੇ ਰਿਸ਼ਤੇ ਉਹਨਾਂ ਦਾ ਕੋਸ਼ਟ ਮਰਦਾਂ ਦੇ ਜਾਂਦੇਗੇ ਬਹੁਤ ਜੀਅ ਦੇ ਅਕਸਰ ਹੈਗੇ ਬੱਤ ਕੇ ਦਾ ਕੰਮ ਉਸੇ ਮਾਰਨ ਦਾ ਕੰਮ ਕੇ ਦਾ ਉਹਨਾਂ ਦੇ ਵਿੱਚ ਮੁੰਡਾ ਜਾਂਦਾ ਸੀ ਡਾਕਟਰਾਂ ਨੂੰ ਪਤਾ ਲੱਗਿਆ ਕਿ ਮੁੰਡਾ ਜਾਂਦਾ ਹੈ ਡਾਕਟਰਾਂ ਨੇ ਲਾਸ਼ ਨੂੰ ਕਰਦਾ ਖਬੂਸ ਦੇ ਵਿੱਚ ਐਸਪੀ ਜੀ ਨੇ ਇਸੇ ਚਾਲੋਂ ਮੁਕੇ ਦੇ ਪੌਂ ਦਾ ਸਤਿਰਾ ਸਰਪਰੇ ਤੇ ਉਹਦੇ ਐਸਰ ਨੂੰ ਲੱਗਿਆ ਹੁੰਦਾ ਹੈ ਡਾਕਟਰ ਜਗਤ ਸਿੰਘ ਉਹਦੇ ਸਵਾਦ ਹੁੰਦੇ ਆ ਕਿ ਇੱਥੋਂ ਰੈਫਰ ਕਰਕੇ ਲੈ ਕੇ ਜਾਣਾ ਹੈ ਹੋਮਸਟਾ ਆ ਕੇ ਉਹ ਮੁੰਡੇ ਨੂੰ ਲੈ ਜਾਂਦੇ ਨੇ ਦੁਬਾਰੇ ਕੋਹੀਆਂ ਮਾਰ ਕੇ ਇਧਾਰ ਕੇ ਮਾਰ ਕੇ ਫਿਰ ਉਸ ਡਾਕਟਰ ਨੂੰ ਕਹਿੰਦੇ ਜਹਾਣੇ ਦਾ ਪੋਸਟ ਮੜੋ ਇਹ ਹਾਲਾਤ ਰਹੇ ਨੇ ਇੱਥੇ ਆ ਨੌਜਵਾਨੋ ਆਪਣਾ ਸੁਣੇ ਆ ਆ ਬਜ਼ੁਰਗ ਬੈਠੇ ਜਿਨ੍ਹਾਂ ਨੇ ਹਟਾਇਆ ਜਾਂ ਦੇਖਿਆ ਇਹ ਮਸਲਾ ਅੱਜ ਫਟਾਕੀ ਦੂਰ ਨਹੀਂ ਆਪਾਂ ਨੂੰ ਕੀ ਹੈ ਬਾਕੀ ਲੈਣਾ ਜਿਹੜਾ ਬੈਸਾ ਪੁੱਜਦਾ ਜਿਹੜਾ ਜਕਰੀਆ ਖਾਂ ਬਣ ਚੁੱਕਿਆ ਇਹ ਬਤਾ ਆਪਣੇ ਕੀ ਕਹਿੰਦਾ ਵੀ ਜੀਪੀ ਨੂੰ ਰਿਪੋਰਟ ਕਰਦਾ ਕੋਰਟ ਵੀ ਅੱਜ ਕਿੰਨੇ ਵੜਾਤੇ ਪੰਜਾਬ ਨੂੰ ਤਰੁਫਤਾਖਤ ਤੇ ਨੇ ਵੀ ਅੱਜ ਐਵੇਂ ਮਾਰਨੇ ਆ ਐਵੇਂ ਫਟਾ ਕਰਨੇ ਆ ਇੰਨਾਂ ਦੇ ਕਿੰਨਾ ਟੋਲੇ ਧੋਲੇ ਨੱਥੇ ਦੇ ਭਾਂਡੇ ਬਣਾ ਕੇ ਹੱਥੇ ਢੱਕਿਆ ਹੋਇਆ ਦਰੂਦਾਰ ਪੰਥ ਨੂੰ ਆਤਮਾ ਇਹ ਦੱਸੋ ਕਿ ਜੀ ਕਰਾ ਕਿੰਨੇ ਮਾਰੇ ਆ ਕਿੰਨੇ ਫਤਕ ਕੀਤੇ ਆ ਕਿ ਸ਼ਿਕਾਰ ਖੇਤਰ ਦੀਆਂ ਕਹਾਣੀਆਂ ਸੁਣ ਲੋ ਤੇ ਉੱਤੇ ਪਰ ਮਹਿਮਾਨ ਦੇ ਵਿੱਚ ਸ਼ਰਾਬਾਂ ਪੀ ਕੇ ਹੱਥ ਆਇਆ ਕਿੰਨੇ ਅਫਰ ਵੀ ਦੱਸਦੇ ਆ ਕਿ ਹਾਂ ਜੀ ਐਨੇ ਮਾਰਤੇ ਐਨੇ ਫਤਕ ਕਰਦੇ ਐਡੀ ਗਿਣਤੀ ਹੋਗੀ ਕਿ ਕ੍ਰਾਈਮ ਘੱਟ ਗਿਆ ਕਿ ਜੁਰਮ ਘੱਟ ਗਿਆ ਉਹ ਅਬੋਟੇ ਬੱਚਾ ਦੇਖੋ ਜਰਾ ਮਾਰਦਾ ਸ਼ਰੀ ਬੰਦਾ ਕੱਪੜਿਆਂ ਦਾ ਉਹ ਕਹਿੰਦੇ ਕਿ ਬੈਂਡ ਵੇਅਰ ਉਹਨਾਂ ਦੀਆਂ ਨੂੰ ਕਹਿੰਦੇ ਸੀ ਕਿ ਖਸ਼ੂਰ ਸੀਗਾ ਬੜਾ ਕੱਪੜਿਆਂ ਦਾ ਰੱਜੇ ਵੇਅਰ ਕਹਦਾ ਦਾ ਤੋਂ ਬੜੀਆਂ ਆਦਾ ਕੀਤਾ ਗੁੱਸਾ ਜਿਹਦੇ ਚੋਂ ਆਇਆ ਉਹ ਬੱਚੇ ਬਾਲਾਂ ਉਹ ਮਾਰਤਾ ਚਲਾ ਮਾਰਿਆ ਮਾਂ ਤੋਂ ਮਾਂ ਜ਼ਿੰਮੇਵਾਰੀ ਕਿਹਨੇ ਲਈ ਹੈ ਜ਼ਿੰਮੇਵਾਰੀ ਕਿਹੜੇ ਗਰੁੱਪ ਨੇ ਲਈ ਹੈ ਲੌਂਗ ਟੂ ਡਿਸਟ੍ਰੋਈ ਦੇ ਗਰੁੱਪ ਨੇ ਉਹ ਕਿੱਥੇ ਬੈਠਾ ਭਈ ਸਾਤਾਰਪਤੀ ਜੇਲ੍ਹ ਦੇ ਵਿੱਚ ਬਜਰਾਦ ਦੇ ਵਿੱਚ ਇਹਦੀ ਪੋਸਟ ਨਹੀਂ ਹੈ ਬੀਜੇਪੀ ਦੀ ਉਹਦੇ ਦੀ ਬਖਰਾ ਖੂਨ ਬਣਾਇਆ ਗਿਆ ਵੀ ਇਹ ਕਿਸੇ ਸੂਬੇ ਦੀ ਪੁਲਿਸ ਨੇ ਕੋਈ ਪੋਸਟ ਨਿਸ਼ਕਰਨੀ ਆ ਕੇ ਸ਼ਾਂਤ ਰੂਸ਼ਾਇਤ ਕੇ ਕਾਜ ਦੇ ਸੰਬੰਧ ਚ ਸੱਜ ਦੇ ਇੱਥੇ ਆ ਕੇ ਕੰਮ ਕਰਦੇ ਉਹਨਾਂ ਨੂੰ ਮਾਰ ਦੇ ਦਿੱਤਾ ਇਹਦੇ ਬੈਠੇ ਬੰਦਿਆਂ ਨੇ ਆਵਾ ਹਜ਼ਾਰਾਂ ਨਸਿੱਤਣੇ ਬੰਦੇ ਸਾਡੇ ਪੰਜਾਬ ਨੂੰ ਬਰਬਾਦ ਦੇ ਜੋ ਰੋਜ਼ ਰੋਕੀਆਂ ਦੇ ਸਨੇਹ ਸੋਨਾ ਰਹੇ ਆ 10 ਲੱਖ ਦੇਦੇ 20 ਲੱਖ ਦੇਦੇ 30 ਲੱਖ ਦੇਦੇ ਉਹਨਾਂ ਬੰਦਿਆਂ ਦੀ ਜਿਮਾਈ ਬਣਾ ਕੇ ਰੱਖਿਆ ਹੋਇਆ ਜਿੱਦਾਂ ਇੱਥੇ ਉਹੋ ਜਿਹੇ ਬੰਦਿਆਂ ਆ ਛੋਟੇ ਫੁਕਸ਼ਾਨਿਆਂ ਦੇ ਵਿੱਚ ਛੋਟੇ ਸੀਆਈਏ ਦੇ ਸਾਫਰ ਵੇਖਾ ਰਿਹਾ ਲੋਕਾਂ ਦੀਆਂ ਅੱਖਾਂ ਦੰਗੀਆਂ ਕਰਦੇ ਆ ਦੇਖੋ ਜੀ ਆਜਾ ਰਿਹਾ ਸੀ ਬੰਦੇ ਮਾਸਤੇ ਆਜਾ ਰਿਹਾ ਬੰਦੇ ਮਾਸਤੇ ਆਪਾਂ ਜੰਮ ਕੇ ਕੇ ਦਰਵਾਜ਼ੇ ਤੇ ਦਰਵਾਜ਼ੇ ਖੜੇ ਕਰਿਆ ਪੰਜਾਬ ਦੇ ਆ ਚੜਿਆ ਬੰਦਿਆ ਉੱਪਰ ਪੁੱਤਾਂ ਚੜਿਆ ਉਹ ਜਿਹੜਾ ਗੈਜਰੀ ਮਾਸਾ ਲੋਟੀਆਂ ਜਵਿੰਦਾ ਕੋਣ ਆ ਰਿਹਾ ਲੈਨ ਪੁਤ ਬੀਬੀ ਦੇ ਸਾਹਮਣੇ 农民啊，老家就是这里，我往这开。 对呀 ਆਹ ਕਿਆ ਤਰੀਕ ਨੂੰ 11 ਜੁਲਾਈ ਨੂੰ ਵਿਸ਼ਵ ਵਾਪਿੰਦ ਦਿਹਾੜਾ ਹੁੰਦਾ ਹੈ। ਐਸੇ ਮੁਸਲਮਾਨਾਂ ਦੀ ਗਿਣਤੀ ਕਿੰਨੀ ਵਾਧੀ ਹੈ? ਅੰਕੜੇ ਦੱਸਦੇ ਆ ਕਿ ਦੇਸਾਂ ਤੇ 20% ਵਿਦੂਲੀ ਗੱਲਤੀ ਕਿੰਨੀ ਵਾਧੀ ਹੈ? 12% ਅਸਾਈਆਂ ਦੀ ਗਿਣਤੀ ਕਿੰਨੀ ਵਾਧੀ ਹੈ? 2% ਤੋਂ 7% ਸ਼ਾਨੀ ਬਾਤੀ ਨਹੀਂ ਕਰਦੇ ਆ ਸਾਡੇ ਕੱਡੇ-ਕੱਡੇ ਜਵਾਬ ਕੋਟਿਫੇ ਨਹੀਂ ਖਾਦੇ ਆ ਪਟੁੱਟੇ ਮੁਕਾਬਲਾ ਜਵਾਬ ਦੇਣੇ ਸਮਾਜ ਦੇ ਉਹ ਬਾਦ ਦੇ ਲੋਕਾਂ ਨੂੰ ਕਦੇਗੇ 2.5 ਕਰੋੜ ਬਾਤੀ ਸੀ ਪੰਜਾਬ ਦੀ 2.5 ਕਰੋੜ ਤੇ ਹੁਣ ਦੇ ਅੰਕੜੇ ਦੱਸਦੇ ਆ ਕਿ ਪੰਜਾਬ ਦੀ ਆਬਾਦੀ 3.5 ਕਰੋੜ ਹੋ ਗਈ ਉਹਦਾ 1 ਕਰੋੜ ਬੰਦਾ ਵੱਧ ਗਿਆ ਕਿੱਥੋਂ ਆਇਆ ਚੋਟਿਆ ਕਾ ਸਿੱਧੀ ਬਦਤੀ ਸ਼ੋਕੀਰ ਭਗੌਰ ਸਿੱਧੀ ਬਦਤੀ ਪੰਜਾਬ ਦੀ

ਇਹ ਆਮ ਕਥਨੀ ਹੈਗੀ ਹਮ ਤੇ ਨਗਰਾਂ ਨੂੰ ਛੋਟੇ ਪਾਣੀਆਂ ਦੇ ਤੇ ਗਹਿਰੇ ਪਾਣੀਆਂ ਛੋਟੇ ਨੌਜਵਾਨੀ ਨੂੰ ਛਿੱਟੇ ਦਾ ਮਾਤ ਦੇਣਾ ਆਪਾਂ ਪਾਣੀ ਨਾਲ ਦੇ ਤੇਲੇ ਵੀ ਦੁੱਤੇ ਐਸ ਤੋਂ ਮਰੀ ਆਇਆ ਤੁੰਟੀ ਆਲੇ ਉਹ ਵੀ ਆਏ ਸੀਗੇ ਮਾਣੂ ਬੈਠਾ ਉਹ ਜਿੰਨਾ ਜਿੰਨਾ ਸਖਤਨਾ ਲਾਗਰੇ ਨੇ ਜੀਵਨ ਸਖਤੀਆਂ ਤੁਹਾਨੂੰ ਤਾਂ ਤੁਹਾਨੂੰ ਸਖਤੀਆਂ ਗੈਸਾਂ ਨਾਲ ਪੈ ਰਹੀ ਹੈ ਉਹ ਸਾਰੇ ਉੱਥੇ ਪੜਦੇ ਆ ਸਾਨੂੰ ਕਚਾਓ ਵਾਲੀ ਸਾਨੂੰ ਕਚਾਓ ਸਾਡੇ ਬਲਕੀ ਲਾ ਕੇ ਸਾਡਾ ਪਾਣੀ ਜੈਰ ਵਾਲਾ ਬਣ ਗਿਆ ਜਿੱਦੇ ਲੁਧਿਆਣਾ ਦੇ ਕਿਰੇ ਅਸੀਂ ਬਾਟਾ ਮਾਰਦੇ ਹਾਕਾ ਮਾਰਦੇ ਜਾਓ ਪੰਜਾਬ ਦੇ ਗੱਵਰੋ ਛੋਕੇ ਸਿਆਜ ਹਿੱਟੇ ਕੱਪ ਸਾਨੂੰ ਮਾਰਤਾ ਪਾਣੀ ਚੈਨੀ ਗੱਲ ਪਾ ਕੇ ਉੱਤੇ ਆ ਪਾ ਖੜੇ ਬੈਠੇ ਕੋਈ ਕੱਪਾ ਤੁਹਾਨੂੰ ਪੁੰਸਕੇ ਆਈਆ ਕਿੱਥੇ ਪਹੁੰਚ ਜਾਕਦੀ ਹੈ ਲੋਕ ਖਾ ਕੇ ਬਿਨੈ ਦਾ ਮਤਲਬ ਹੈ ਫਰਤੋ ਕੀਆ ਕੋਈ ਸੋਚਣਾ ਲੱਗਦਾ ਹੁੰਦੀ ਆ ਪੰਜਾਬ ਤੋਂ ਅਫਰੀਕਾ ਦੇ ਕੀ ਕਰਨਗੇ ਜੱਗਾ ਦੇ ਕੀ ਕਰਸਗੇ ਉਹਨਾਂ ਪਿੰਡਾਂ ਚ ਆਵੇ ਕੋਈ ਉੱਥੇ 80% ਲੋਕ ਕਾਲਾ ਪੀਆ ਕੱਤਸਾ ਜਾਂਦੇ ਜਿਉਂਦੇ ਜਬਾਤ ਪਾੜਨੇ ਅਫਰੋਜ ਮੈਂ ਖਾਣਾ ਮਿਲਦਾ ਅਜਿਹਾ ਹਾਲਾਤ ਤੇ ਚਾਰ ਇਹ ਤਾਂ ਪਹਿਲੀ ਵਾਰ ਹੈ 12 ਸਾਲਾਂ ਬੱਲੇ ਪਹਿਲਾ ਹੋਇਆ ਸਾਲ ਜ 13 ਸਾਲਾਂ ਪਹਿਤ ਪਹਿਲਾ ਹੋਇਆ ਸਾਡੇ ਪੰਜਾਬ ਵਿੱਚ ਅਜਿਹਾ ਬੜਾ ਪਾਣੀ ਜਹਿਰਲਾ ਹੋ ਚੁੱਕਿਆ ਹੈ ਕਬੇ ਤੇ ਅਮਾਰਾ ਪਾਣੀ ਕਰੀਦਾ ਹੁੰਦਿਆ ਥੋੜੀ ਹਵਾ ਦੋਸਰ ਚੀ ਹੈ ਕਬੇ ਬੱਚੇ ਮਾਰ ਕੇ ਪੜਸਾ ਕੇ ਕਬੇ ਮਸ਼ਹਦ ਪੈਦਾ ਹਾਂ ਮਾਰੇ 6050 ਦੇ ਬਚਾਈ ਦੇ ਸੈਕਟਰ ਹੈ ਜਿਹੜੇ ਟੀਕੇ ਨਾਲ ਪਾਣੀ ਲਾਣ ਲਾਤੀ ਥਲੂ ਕੋ ਰਾਹ ਨਜ਼ਰ ਆਉਂਦਾ ਵਜਨ ਦਾ ਅਸੀਂ ਖੇਰ ਤੇ ਬੈਠੇ ਆ ਕਿ ਅੱਪਾ ਵੀ ਲੈਣਾ ਥਲੂ ਕੀ ਹੈ ਜਿੱਤੇ ਸੋਤੇ ਇੱਕ ਅੱਖਰਾਂ ਜਾਗੀ ਆਉਣਾ ਤੇਰੀ

ਫਿਰ ਵੇ ਉਹ ਕਸੌਂਕਾ ਦੇ ਲਾਕੇ ਰੁਵਾਈ ਖੇਡਾਂ ਦਾ ਮਖੌਲ ਇੱਕ ਕਮੇਟੀ ਬਣਾ ਕੇ ਮੈਂ ਐਸਪੀ ਨੂੰ ਫੇਰ ਕਹਿਣਾ ਕਿ ਉਹ ਪ੍ਰਵਾਸ ਜਿਨ੍ਹਾਂ ਦੇ ਬੁੱਢੇ ਇਨਾ ਮੁੱਛਣਾ ਨੇ ਮਾਰੇ ਆ ਉਹ ਪ੍ਰਵਾਸ ਸਾਡੇ ਨਾਮ ਫੜਵਾਇਆ ਉਹ ਪੀਐਲ ਵੀ ਤੋਂ ਨਹੀਂ ਪਈ ਰਿਹਾ ਰਿਪੋਰਟ ਆ ਗਿਆ ਕਿਉਂਕਿ ਸੀ ਨਫਰੇ ਵਿੱਚ ਜਿਨ੍ਹਾਂ ਨੇ ਧੂਫੇ ਮੁਕਾਬਲੇ ਕਿਤੇ ਸੀ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਪੰਜਾਬਾ ਹੋਈਆਂ ਜਿਹੜਾ ਅੰਦਰ ਬੈਠੇ ਆ। ਦੇਲੀਕ੍ਰਿਸ਼ੇ ਜਾਨਾਂ ਦੇ ਪ੍ਰਯਾਸ ਹੁੰਦੇ ਆ ਉਹ ਪ੍ਰਾਰਥਨਾ ਸੁਸਤ ਕਰਨਾ ਦਮ ਨਾਲ ਖਿਤਾਬ ਕਰੇ ਕਿਬੀ ਬਣਾ ਕੇ ਅਗਲਾ ਸਿਖਾ ਲਿਖਣਾ ਸਿੱਖਾ ਲਿਖਾਂਗੇ ਇੱਥੇ ਲੋਕਾਂ ਨੂੰ ਨਹੀਂ ਪੜਾਹਣ ਦੇ ਰੱਖਦੇ ਜਾਪਨ ਦਾ ਕਰੋ ਤੁਮ ਸਾਰੇ ਅਮੇ ਸਭਨੇ ਜੋ ਮੈਂ ਇਹ ਅਜਾਣ ਅਸੀਂ ਕਰਦੇ ਆਂ ਕਿ ਆਉਣ ਵਾਲੇ ਦਿਨਾਂ ਵਿੱਚ ਜੋ ਉਹਨਾਂ ਪਰਿਵਾਰ ਦੇ ਘਰੇ ਅਸੀਂ ਆਵਾਂਗੇ ਭਾਈ ਤੁਹਾਡੇ ਕੋਲੇ ਸਾਡਾ ਸਹਿਯੋਗ ਕਰੋ ਦਰੋਨਾ ਅੱਜ ਤੁਹਾਡੇ ਨਾਲ ਹਰ ਪੱਖ ਤੋਂ ਬੜਾ ਇੱਕ ਪੂਰਾ ਹੈਂਡਲ ਕਰ ਲੈਣੇਗਾ ਬਕੀ ਦਾ ਟੀਮ ਜਿੰਦੂ ਸਾਹਿਬ ਸਾਡੇ ਕੋਲੇ ਬੈਠੇ ਨੇ ਵੀਰ ਜੀ ਭਾਈ ਹਾਈਕੋਰਟ ਸਾਡੇ ਦੀ ਮੀਟਿੰਗ ਉਹ ਕਦੇ ਮੁਕਤ ਨਾ ਹੋਵੇ ਆਪਾਂ ਸਮਾਣਾ ਨਾ ਕਰੇ ਕੋਈ ਤੇ ਖਿਡਾਰੀ ਇਹਨਾਂ ਦੇ ਦਿੱਤੇ ਜੋ ਮਤ ਬੋਲਣ ਨੂੰ ਤਿਆਰ ਹੋਵੇ ਉਹ ਕਹਿੰਦੇ ਆ ਕਿ ਕਰੋ ਰਾਜੇ ਰਾਜਾਾਂਾਂ ਕੇ ਹਰ ਪਾਸੇ ਤੋਂ ਫੋੜੇ ਨਾਲ ਲੜਨਾਂਗੇ ਕਿ ਬੰਦੀ ਚੁਣੀ ਦੇ ਦੇ ਤਕੀਰਾਂ ਨੇ ਵੀ ਕਿਹਾ ਕਿ ਇਹ ਜਿੱਤ ਕੇ ਸਾਡੇ ਦੀ ਪਰਵਾਹ ਨਾ ਕਰਾਂ ਸਮਾਣਾ ਨਾ ਕਰੇ ਬੋਲਦਾ ਇਹ ਬਹੁਤ ਜ਼ਰੂਰੀ ਹੈ ਜੇ ਇਹਨਾਂ ਲੋਕਾਂ ਦੇ ਜਨਾਬ ਲੋਕ ਨੇ ਜਿਹੜੇ ਦੀ ਬੋਤਾਂ ਕਰਦੀ ਹੈ ਕਿ ਇਹਨਾਂ ਸ਼ੱਕਰ ਨੂੰ ਦੋਖਾ ਕਰਨਾ ਕਤਨਾਮ ਰੋਪਣਾ ਜਵਾਨੀ ਬਚਾਉਣੀ ਹੈ ਤੁਹਾਨੂੰ ਸਭ ਤੋਂ ਥੋੜਾ ਹੰਕਾਰ ਕਰ ਜਾਓ ਜਿੰਨੇ ਵੀ ਇਹ ਜੀਤੀ ਸਵਾਦ ਹੈ ਸੋਹਰੇ ਜਲਾ ਕੋਈ ਵੀ ਅੱਲਾਸ ਕਰ ਉਸ ਕੋਲੀ ਵੀਡੀਓ ਸਵਾਦ ਦੱਸਾਂਗੇ ਜਮਾ ਅੱਜ ਅੱਜ ਤੱਕ ਕਰਨਾ ਬਾਗੀ ਦਾ ਸੁਪਰ ਦਾ ਜਿਨ੍ਹਾਂ ਨੇ ਦਬਿਆ ਖਾ ਮੈਂ ਬਾਬਾ ਰਾਜਾ ਜੀ ਬੈਠੇ ਆ ਬਾਬਾ ਗੁਰਿੰਦਰ ਸਿੰਘ ਬੈਠੇ ਆ ਜੇ ਜਰਤੀ ਕਰਾ ਲਈ ਸਾਡੀ ਫੌਜ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਧੰਨਵਾਦ ਤੁਹਾਡਾ ਪ੍ਰਭੂ ਸਾਰੇ ਨੌਜਵਾਨੋ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਬਾਕੀ ਜਿੰਦੀ ਜਵਾਨੀ ਇੱਥੇ ਆਈ ਆ ਆਪਾਂ ਵਾਲੇ ਦਰ ਕੇ ਬਹੁਤ ਲੋਕੋ ਜਦੋਂ ਤੋਂ ਬੰਦੇ ਆਏ ਆ ਮਾਣਕ ਤੋਂ ਬੰਦੇ ਆਏ ਆ ਪਿਆਰੇ ਤੋਂ ਬੰਦੇ ਆਏ ਆ ਚੋਣ ਵੀ ਆਏ ਆ ਇਹ ਜਵਰ ਦੇ ਆਏ ਆ ਆਪੇ ਤੇ ਵਿਸ਼ਵਾਸ ਰੱਖਿਓ ਜਦੋਂ ਉਹ ਫਲ ਪਾ ਕੇ ਇਤੋਂ ਨਾ ਪਾ ਲਾ ਇਸੇ ਕਰਕੇ ਹਰੀ ਰਾਜਿਆ ਕਾ ਬੋਲ ਬਣਾਇਆ ਕਿਹਾ ਨਾ ਮੈਂ ਉਹ ਵੀ ਫੋਕਾ ਇਹ ਪਾਬਾ ਵੀ ਦਿੰਦੇ ਆ ਫਾ ਵੀ ਦਿੰਦੇ ਆ ਕਿਤੇ ਨਬਲ ਚ ਕੈਨ ਦਾ ਨਾਮ ਹੈ ਕੋਲਦਾ ਵਾ ਇੰਨਾ ਲੱਗੀ ਪੁਵਾਈ ਕਹਿ ਤਾ ਸੀਗਾ ਇਹਦੀ ਪੁਸ਼ਟੀ ਵਰਤੀ ਪਾਤੀ ਆ ਜੀ ਇਸੇ ਆ ਫੋਨ ਕਾਇਆ ਗਿਆ ਆਪੇ ਇਹਨਾਂ ਦਾ ਐਸਪੀ ਕਿਹਦਾ ਇਸੇ ਲੱਗਿਆ ਉਹਨੇ ਸਾਰੀ ਜਿਹੜੀ ਗੇਮ ਸਮਝੂ ਪਹੁੰਚ ਕਪਰਮ ਦੇਵਾ ਜਿਉਂ ਆਇਆ ਕਹਿੰਦਾ ਹਾਲਾਂਕਿ ਮੈਂ ਉਸ ਦਿਨ ਸਟਰਾਉਮ ਨੂੰ ਤੇ ਫੋਨ ਕੀਤਾ ਐਸਪੀ ਨੂੰ ਫੋਨ ਕੀਤਾ ਇਹ ਚਾਹ ਨੂੰ ਫੋਨ ਕੀਤਾ ਐਸਪੀ ਨੂੰ ਮਾਪੋਲੀ ਸਾਰੀ ਕੋਲ ਤਕਨੀਕੀਅਤ ਆ ਥੋੜੀ ਜਿਹੀ ਹੈ ਨਾ ਐਸਓ ਪੀ ਵਾਲੀ ਹੈ ਕਿ ਉੱਥੇ ਆ ਕੇ ਬੰਦੇ ਆ ਕੈਸ ਕੋਲੇ ਕੋਈ ਤੀਰ ਫਸਾ ਦੇ ਨਾਲੂ ਜਮਿਲੀ ਪ੍ਰਸਤਾਵ ਕਰਦੇ ਅੱਜ ਪ੍ਰਸਤਾਵ ਦੇ ਸੂਏ ਦਾ ਪ੍ਰਸਤਾਵ ਸਰਕਾਰ ਦੇ ਮੱਧ ਕਦਰਾਂਕੀ ਬਸ ਬੁਲਾਇਆ ਜਾ ਰਿਹਾ ਹੈ ਇਸ ਮਾਮਲੇ ਦਾ ਨਿਯਮ ਜੇ ਆਪਣਾ ਫੈਸਲਾ ਕੰਪਨੀਆ ਸੁਬਾ ਕਿੰਨੀ ਗੱਲਬਾਤ ਹੋਈ ਜੇ ਕੱਕੇ ਜੀ ਜੀ ਆਇਆ ਇਸ ਦਾ ਬਹੁਤ ਦਾ ਹਮਾਰ ਮੈਂ ਦੇਖੀ ਕਰੂੰਗਾ ਸਰਕਾਰ ਜੀ ਸੁਧਰਿਆ ਨਇਆਂ ਬੰਨੋ ਦੇਣੇ ਚਾਹਾਂ ਬਾਲਾ ਕੋਆ ਉਹ ਕਿਹਾ ਜੇ ਲੋਕਾਂ ਦੇ ਲੋਕਾਂ ਦੇ ਖੜੀ ਜਾਂਦਾ ਇੱਕ ਤੇਰੇ ਵੀਡੀਓ ਨੂੰ ਫੋਲੋ ਬਾਈ ਇੱਕੋ ਵੇਖੀ ਜਾ ਅੱਛਾ ਉਹ ਵੀ ਯਾਰ ਇੰਨੀ ਗੱਲ ਕੀਤੀ ਮੈਂ ਤੁਹਾਡੇ ਖਰੇ ਤੋਂ ਇਹਨਾਂ ਸਟਾਟਸ ਦਾ ਨਾਜ਼ੀ ਦਾ ਤੇ ਯਾਰ ਇੰਨੀ ਗੱਲ ਨੂੰ ਤੇ ਕੀ ਬੈਠੇ ਮਸਲੇ ਹੀ ਦਾਅ ਦਾ ਤੇ ਇੱਕ ਸ਼ਬਦ ਇਹ ਜਵਾਬ ਦੇ ਖਿਲਾਫ ਲਾ ਕੇ ਰੱਖਿਓ ਮੂੰਹ ਤੋੜ ਜਵਾਬ ਦੇਵਾਂਗੇ ਇੱਕ ਮੇਰੀ ਬੇਇੱਜ਼ਤੀ ਕਿੱਥੇ ਸੁਣ ਲਿਓ ਜਿਸ ਤਰ੍ਹਾਂ ਅਸੀਂ ਕਿਨਾ ਤੇ ਤੋਂ ਲੈ ਕੇ ਆ ਰਹੇ ਹਾਂ ਜੱਫੇ ਬੰਦ ਹੋ ਜੋ ਇਕੱਠੇ ਹੋ ਗਏ ਸਾਦੇ ਲੱਖ ਤੋਂ ਕਰੇਵੇਂ ਹੋਣਗੇ ਵਿਚਾਰਾਂ ਦੇ ਹੋਣਗੇ ਸਤਾਵਾਂ ਦੇ ਹੋਣਗੇ ਪਰ ਇਹ ਸਾਨੂੰ ਜਾਣ ਬੁੱਝ ਕੇ ਕਿਵੇਂ ਕੋ ਅੰਤ ਕਹਿੰਦਾ ਸੁਣਿਆ ਪਾਸੂ ਜਾਨ ਕੋ ਅੰਤ ਕਹਿੰਦਾ ਇੰਨਾ ਕਿਸਾਨ ਆਖ ਨੂੰ ਪੁੱਛੋ ਵੀ ਆਖਰੀ ਵਾਰ ਖੇਤ ਕਦੋਂ گے ਉਹ ਵੀ ਤਾਂ ਆਪਣੇ ਲਈ ਤਾਂ ਕਿ ਆਖਰੀ ਵਾਰ ਤੋਂ ਬਾਅਦ ਸਰ ਕਿ ਚਾਲੇ ਜਾਂਦੇ ਛੋੜਦਾ ਇਹਦਾ ਬਿਆਨ ਸੀ ਕਿ ਜਗਾ ਨਹੀਂ ਦੇਹ ਤੇ ਬਜਾ ਨਹੀਂ ਦੇਹ ਤੇ ਬੈਠੇ ਪਏ ਆ ਇਹ ਲੋਕਾਂ ਨੇ ਦਿੱਤੀ ਮੁਕਤਿਆਦ ਮੰਗ ਕੇ ਇਹ ਲੋਕਾਂ ਨੇ ਆ ਲੋਕਾਂ ਲੈ ਕੇ ਉਹ ਭਰਾ ਹੋ ਜਾਓ ਸਮਝੋ ਕਿ ਇਹ ਛੋਟੇ ਨਾਲ ਜਿੱਦੇ ਪੰਚਾਰੋਂ ਬਣਾਉਂਦੇ ਛੋਟੇ ਜਿੱਦੇ ਬਖਤਾਂ ਖਤਮ ਕਰਦੇ ਨੇ ਛੋਟੇ ਜਿੱਦਾ ਛੋਟੇ ਆਗੂਆਂ ਛੋਟੇ ਜਿੱਦੇ ਬਖਤ ਨੂੰ ਬੁਲਾਉਂਦਾ ਆ ਫਿਰ ਦੋਸਤਾਂ ਦੇ ਆ ਤੇ ਵੋਟਾਂ ਦੇ ਜਾ ਜਾ ਇਹ ਮੌਸੀ ਨੇ ਨਹੀਂ ਚਲਾਈ ਜੀ ਤਾ ਬਾਤ ਕੋਈ ਕੋ ਬਾਤ ਫੋਟ ਭੰਤ ਵੀ ਹੋ ਜਤਾ ਰਿਹਾ ਹੈ ਕਿ ਜੇ ਲੋਕਾਂ ਨੂੰ ਸਿਆਣਤਾ ਫੇਸਬੁਕ ਤੇ ਜਾ ਕੇ ਚਿੱਠੀ ਲਿਖ ਲਗੇ ਛੋਟੀਆਂ ਜੱਫੇਵੰਦੀਆਂ ਪਾਰਟੀਆਂ ਪੂਰ ਹੋਈਆਂ ਦੋ ਕੰਮ ਤੇ ਭਾਤੋਂ ਧੋਗੇ ਸੁਰੱਖਤ ਨੀਣਾ ਕੌਣ ਜਾਊਗੀ ਅੱਜ ਸਾਰੇ ਨਹੀਂ ਫੁੱਟੇ ਲਾ ਕੇ ਆ ਕੇ ਦਾਣਾ ਨਾ ਕਿਹਾਉਂਦੇ ਦਾਣਾਂ ਨੇ ਕੱਲੇ ਕੱਲੇ ਘਰ ਭਰੇ ਜੂਨੀ ਕੰਮ ਨਹੀਂ ਜਰੂਰ ਕੰਮ ਜੜੀ ਖਤਰਨਾ ਤਾਂ ਕਹਿਣਾ ਭਾਈ ਕਿ ਪੱਕੇ ਕਰੇ ਜਾਂ ਕਰਦੇ ਆ ਆਖ ਆ ਗਿਆ ਜੋਖ ਆ ਗਿਆ ਜੀ ਤੇ ਸਾਰੀਆਂ ਵਾਦਵਾ ਕਰਦੇ ਆ ਸ਼ਾਸਨ ਕਰਦੇ ਕਿ ਗੱਲ ਨੂੰ ਸਮਝਿਆ ਕਰੋ ਕਿ ਅੱਜ ਤੱਕ ਦਰਦ ਤੇ ਬਸ ਜਲਦੀ ਕੀਤਾ ਜਾ ਰਿਹਾ ਹੈ ਮੁਕਾਮ ਕਰਿਆ ਜਾ ਰਿਹਾ ਹੈ ਇਹਨਾਂ ਨੂੰ ਵਾਦਵਾ ਕਰਕੇ ਤੁਸੀਂ ਉਹ ਜਿਹੜੇ ਉਪਲਬਧ ਕਾਲੀ ਚਾਤੀ ਜਿਨ੍ਹਾਂ ਨੇ ਆਇਆ ਕਰਦੇ ਆ ਕਰ ਲਿਆ 13 ਮਹੀਨੇ ਬੈਠੇ ਰਹੇ ਬਾਪੂ ਸਾਹਿਬ ਸਾਰ ਬਖਰੇ ਸਮੂਹ ਜਨਤਾ ਗੀਰੀ ਘਾਤਰ चाचे मार्पा मारोगेटा बहुत भई हिकु मिंट भाई ख़तम त ਇਹ ਬਾਗੇ ਜਿਹੜੇ ਸੈਕਵਾਗੇ ਦਾੱਸ ਦਿੰਦਾ ਜਿਹੜੇ ਭਾਈ ਉਹਨੂੰ ਬਹੁਤ ਜੀ ਸਮਾਣੇ ਆਪਣੇ ਵਾਪਸ ਕਰਤਾਵੰਤ ਦੇ ਵਿਦਿਆਚਾਰ ਤੋਂ ਫੁੱਟੇ ਪਿਛਲੇ 8 ਮਹੀਨਿਆਂ ਤੋਂ ਉਹਨੀਆਂ ਉਤਨਾ ਲਾਕੀਆਂ ਬੇਅਦਲੀ ਦੇ ਉੱਤੇ ਕਾਨੂੰਨ ਬਣਾਉਣ ਲਈ ਬੈਠੇ ਆ ਉਹ ਉਹਨਾਂ ਬੰਦਿਆਂ ਦੀ ਟੀਮ ਬੰਦੋਂ ਆ ਸਾਡੇ ਜਿਹੜੇ ਬੱਤੀ ਸਿੰਘਾਂ ਤੇ ਜਿਹੜਾਈ ਦੇ ਮੌਕੇ ਦੇ ਵਿੱਚ ਸਾਡੇ ਵਾਪਸ ਬੈਠੇ ਆ ਸਾਡੇ ਸਟੇਜਾਂ 'ਤੇ ਬੈਠੇ ਆ ਉੱਥੇ ਹੀ ਮਜਾਦੂਆ ਕਰਦੇ ਸਾਡੇ ਖਾਤੇ ਖਤਰਾ ਜਿਹੜਾ ਬੈਠੇ ਨੇ ਜ ਆਪਣੇ ਪਰਿਵਾਰ ਪ੍ਰਵਾਸ ਕਰਕੇ ਅਸੀਂ ਬੜੀਆਂ ਕਰਵਾ ਸਕੀ ਤੇ ਭਾਰੀ ਸਾਡਾ ਸਹਿਰੋ ਧੰਨਵਾਦ ਉਸ ਜਕਾਰਾ ਦੇ ਸਾਰੇ ਲੋਕਾਂ ਦੇ ਜਵਾਬ ਖੁੱਡਾ ਉਸਦੀ ਆਵਾਜ਼ ਬੁਲਾਤਾ ਬਾਜ ਹਵਾ ਦੇ ਵਿੱਚ ਮੁੱਕੇ ਅੰਤ ਨਹੀਂ ਹੋਏ ਪਤਾ ਲੱਗੇ ਜਾਨਵਰ ਨੂੰ ਵੀ ਹਾਂ ਲੋਕ ਜਿਹੜੇ ਉੱਠ ਖੜੇ ਪੰਜਾਬ ਸਰਕਾਰ ਖੋਤਾ